ਫਗਵਾੜਾ ਵਿਖੇ ਬਾਰਿਸ਼ ਦੇ ਪਾਣੀ ਨੇ ਨਗਰ ਨਿਗਮ ਦੀ ਖੋਲੀ ਪੋਲ, ਸ਼ਹਿਰ ਵਿੱਚ ਥਾਂ-ਥਾਂ ਤੇ ਭਰਿਆ ਪਾਣੀ, ਦੁਕਾਨਦਾਰ ਅਤੇ ਸ਼ਹਿਰ ਵਾਸੀ ਹੋਏ ਪਰੇਸ਼ਾਨ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਵਿਸ਼ੇਸ਼ ਰਿਪੋਰਟ।
ਜੀ, ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ।
ਮਨਪ੍ਰੀਤ ਕੌਰ।
ਅਸੀਂ ਪਿੰਡ ਸਮੈਲਪੁਰ ਦੇ, ਜ਼ਿਲ੍ਹਾ ਜਲੰਧਰ, ਸ਼ਾਹਕੋਟ ਦੇ ਰਹਿਣ ਵਾਲੇ ਆ।
ਇੱਥੇ ਆਏ ਆ ਕਿਸੇ ਕੰਮ ਵਾਸਤੇ। ਆਹ ਰੋਡ ਜਾਂਦਾ ਆ, ਆਹ ਵੇਖ ਲਓ ਰੋਡ ਦੀ ਹਾਲਤ। ਇਹਦਾ ਲਾਹਨਤ ਆ ਸਰਕਾਰ ਤੇ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਲਾਹਨਤ, ਲਾਹਨਤ। ਜਿੰਨੇ ਪੈਸੇ ਸਰਕਾਰ ਕੋਲ, ਓਨੇ ਦੀ ਲਾਹਨਤ ਵਾ ਸਰਕਾਰ ਨੂੰ। ਇੰਨੇ ਗੰਦੇ ਰੋਡ, ਸਾਡੀ ਸਕੂਟਰੀ ਵੀ ਖੱਤੇ ਲੋ ਰੁਕ ਗਈ ਆ।
ਗੋਡੇ ਗੋਡੇ ਤੱਕ ਪਾਣੀ ਆ, ਇੰਨਾ ਗੰਦਾ ਹਾਲ ਆ
ਟੋਏ ਵੀ ਆ ਵਿੱਚ ਸੜਕ ਤੇ।
ਫਗਵਾੜਾ ਸ਼ਹਿਰ ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਆ ਕੇ?
ਕਿਸੇ ਨਹੀਂ ਕੰਮ ਦਾ।
ਹਾਂਜੀ, ਆਪਣਾ ਗਊਸ਼ਾਲਾ ਰੋਡ ਤੇ ਖੜੇ, ਕੀ ਮਤਲਬ ਕਿ ਬਰਸਾਤ ਨੂੰ ਕਹਿਣਾ ਚਾਹੁੰਦੇ ਲੈ ਕੇ?
ਸਰਕਾਰ ਨੂੰ ਇਹੀ ਚਾਹੁੰਦੇ ਆ ਜੀ, ਇਹਦਾ ਹੱਲ ਕੀਤਾ ਜਾਵੇ ਜਲਦੀ ਤੋਂ ਜਲਦੀ। ਹਰ ਸਾਲ ਅਸੀਂ ਕਹਿੰਦੇ ਆ, ਠੀਕ ਹੈ, ਹਰੇਕ ਕੋਈ ਬੰਦਾ ਇਹੀ ਚਾਹੁੰਦਾ ਵਾ ਕਿ ਇਸ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਵਾ, ਕਿਉਂਕਿ ਇਹ 2 ਘੰਟੇ ਹੋ ਗਏ ਬਾਰਿਸ਼, ਹਲਕੀ ਹਲਕੀ ਪੈ ਰਹੀ, ਤਾਂ ਵੀ ਬਹੁਤ ਪਾਣੀ ਭਰਿਆ ਪਿਆ ਹਾਲੇ ਤੱਕ।
ਸਾਹਿਲ ਜੀ।
ਸਾਹਿਲ ਜੀ, ਕਿੱਥੋਂ ਆਏ ਆਪਾਂ?
ਆਪਾਂ ਕਪੂਰਥਲੇ ਤੋਂ ਆਏ ਆ।
ਹਾਂ, ਤੇ ਅੱਜ ਤੁਸੀਂ ਇੱਥੇ ਗਊਸ਼ਾਲਾ ਆਏ ਫਗਵਾੜੇ ਦੇ ਬਾਜ਼ਾਰ ਦੇ ਵਿੱਚ ਮੇਨ, ਕੀ ਕਹਿਣਾ ਚਾਹੁੰਦੇ?
ਅਸੀਂ ਕੁਛ ਨਹੀਂ ਕਹਿਣਾ ਚਾਹੁੰਦਾ, ਸਿਰਫ ਆਹ ਨਾਲੀਆਂ ਨੂਲੀਆਂ ਸਹੀ ਕਰਾਉਣੀ ਚਾਹੀਦੀ ਸਰਕਾਰ ਨੂੰ।
ਸਰਕਾਰਾਂ ਦੇ ਮਤਲਬ ਕਿ ਕੀ ਕਹਿਣਾ ਚਾਹੁੰਦੇ, ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰਕਾਰਾਂ ਨੂੰ ਕੁਛ ਨਹੀਂ ਹੈ, ਜਿੱਦਾਂ ਪਾਣੀ ਖੜਾ, ਕੱਲ੍ਹ ਨੂੰ ਹੋਰ ਕੋਈ ਜਾਨਵਰ ਜੂਨਵਰ ਹੋ ਗਏ ਤੇ ਲੜੂਗਾ, ਠੀਕ ਹੈ, ਲੋਕਾਂ ਦਾ ਨੁਕਸਾਨ ਹੁੰਦਾ ਵਾ, ਥੋੜਾ ਸਰਕਾਰ ਨੂੰ ਕਰਨਾ ਚਾਹੀਦਾ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨੂ ਬਾਂਗਾ ਜੀ।
ਹਾਂ ਮਨੂ ਬਾਂਗਾ ਜੀ, ਅੱਜ ਗਊਸ਼ਾਲਾ ਰੋਡ ਦੇ ਉੱਪਰ ਖੜੇ ਆ, ਕੀ ਮਸਲਾ ਹੈ ਜਿਹੜਾ?
ਸ਼ਰਮਾ ਜੀ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਫਗਵਾੜੇ ਬਾਰਿਸ਼ ਦਾ ਪੂਰਾ ਮਾਹੌਲ ਆ। ਪਹਿਲੀ ਬਾਰਿਸ਼ ਆ ਫਗਵਾੜੇ ਦੀ ਇਹ ਵਾਲੀ, ਜਿਹੜੀ ਸਵੇਰੇ 4 ਵਜੇ ਸ਼ੁਰੂ ਹੋਈ ਹੈ ਤੇ ਪੂਰਾ ਫਗਵਾੜਾ ਦਾ ਸਰਾਏ ਰੋਡ, ਗਊਸ਼ਾਲਾ ਬਾਜ਼ਾਰ ਤੁਸੀਂ ਦੇਖ ਸਕਦੇ ਹੋ, ਪੂਰਾ ਜਲ ਥਲ ਹੋ ਚੁੱਕਾ ਹੈ। ਪੂਰਾ ਪਾਣੀ ਪਾਣੀ ਹੋਇਆ ਪਿਆ, ਦੁਕਾਨਾਂ ਦੇ ਅੰਦਰ ਪਾਣੀ ਜਾ ਚੁੱਕਾ ਹੈ। ਫੁੱਲ ਨੁਕਸਾਨ ਦੁਕਾਨਾਂ ਦਾ, ਬਹੁਤ ਨੁਕਸਾਨ ਹੋਇਆ ਸਾਰਿਆਂ ਦਾ। ਕਾਫੀ ਬਜਾਜੀ ਵਾਲਿਆਂ ਦਾ, ਕਾਸਮੈਟਿਕ ਵਾਲਿਆਂ ਦਾ, ਜਿਊਲਰੀ ਵਾਲਿਆਂ ਦਾ ਬਹੁਤ ਨੁਕਸਾਨ ਹੋਇਆ ਇੱਥੇ।
ਬਾਜ਼ਾਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਸਿਰਫ 3 ਤੋਂ 4 ਘੰਟੇ ਬਾਰਿਸ਼ ਹੋਈ ਹੈ, ਕੋਈ ਸਾਰਾ ਦਿਨ ਨਹੀਂ ਕਹਿ ਸਕਦੇ। ਸਵੇਰ ਦਾ ਸਮਾਂ ਆ, 3 ਤੋਂ 4 ਘੰਟੇ ਦੀ ਬਾਰਿਸ਼ ਦੇ ਵਿੱਚ ਆਹ ਹਾਲ ਹੋਇਆ। ਮੇਰੇ ਨਾਲ ਵਿਪਨ ਭਾਈ ਖੜੇ, ਇਹਨਾਂ ਦੀ ਬੇਸਮੈਂਟ ਪੂਰੀ ਪਾਣੀ ਨਾਲ ਭਰੀ ਪਈ ਆ, ਪੂਰਾ ਪਾਣੀ ਇਹਨਾਂ ਦੇ ਅੰਦਰ ਜਾ ਚੁੱਕਾ ਹੈ ਸਾਰੀ ਦੁਕਾਨ ਤੇ।
ਕੋਈ ਸਰਕਾਰ ਵੱਲੋਂ ਜਾਂ ਕੋਈ ਕਿਸੇ ਮਤਲਬ ਕਿ ਮੈਡਮ ਵੱਲੋਂ ਕਮਿਸ਼ਨਰ ਨੂੰ ਕੋਈ ਮੰਗ ਪੱਤਰ ਦਿੱਤਾ ਹੋਵੇ ਜਾਂ ਕੋਈ ਇਸ ਬਾਰੇ ਕੋਈ ਪਾਣੀ ਦੇ?
ਮੰਗ ਪੱਤਰ ਇੱਦਾਂ ਜੀ, ਹਰ ਸਾਲ ਦੀ ਤਰ੍ਹਾਂ ਕੰਟੀਨਿਊ ਜਾਂਦੇ ਰਹਿੰਦੇ ਆ ਜੀ, ਬਾਜ਼ਾਰ ਵੱਲੋਂ ਜਾਂਦੇ ਆ, ਇਸ ਬਾਜ਼ਾਰ 'ਚੋਂ ਵੀ ਜਾਂਦੇ, ਪਰਲੇ ਬਾਜ਼ਾਰ 'ਚੋਂ ਵੀ ਜਾਂਦੇ ਆ। ਤੇ ਉਹ ਜਿਹੜਾ ਹੁਣ ਇੱਥੇ ਸੀਵਰੇਜ ਦੀ ਆਪਣਾ ਹੈ ਹੀ ਨਹੀਂ, ਸਪਲਾਈ ਹੈ ਨਹੀਂ ਸੀਵਰੇਜ ਦੀ ਫਗਵਾੜੇ ਦੇ ਵਿੱਚ, ਬਾਜ਼ਾਰ ਦੇ ਵਿੱਚ। ਹਰ ਸਾਲ ਇਹੀ ਹਾਲ ਹੁੰਦਾ ਆ। ਤੇ ਦੇਖੋ ਹੁਣ ਕੀ ਸਰਕਾਰਾਂ ਕਰਦੀਆਂ ਆ। ਉਹ ਸਰਕਾਰਾਂ ਨੂੰ ਅਸੀਂ ਹੱਥ ਬੰਨ੍ਹ ਕੇ ਹਰ ਸਾਲ ਕਹੀਦਾ ਕਿ ਸੀਵਰੇਜ ਵਾਲਾ ਕੰਮ ਕਰਾ ਦਿਓ ਬਾਜ਼ਾਰ ਦਾ, ਇੱਕ ਵਾਰੀ ਔਖੇ ਹੋਊਗੇ ਸਾਰੇ ਬਾਜ਼ਾਰ ਵਾਲੇ। ਤੇ ਇਹ ਕੰਮ ਹੋਣਾ ਹੱਲਾਸ਼ੇਰੀ ਨਾਲ ਹੀ ਆ, ਸਰਕਾਰ ਚਾਹਵੇ ਤਾਂ ਕਰ ਸਕਦੀ ਧੱਕਾ ਇਹ ਕਰਕੇ ਤਾਂ ਬਾਜ਼ਾਰ 'ਚ ਇੱਕ ਵਾਰੀ ਸੀਵਰੇਜ ਪਾ ਦੇਣ ਤਾਂ ਸਾਰੀ ਉਮਰ ਦਾ ਸੁੱਖ ਵੀ ਹੋ ਜਾਊਗਾ ਬਾਜ਼ਾਰ ਵਾਲਿਆਂ ਨੂੰ।
ਅੱਜ ਜਿਹੜਾ ਗਊਸ਼ਾਲਾ 'ਚ ਪਾਣੀ ਇਕੱਠਾ ਹੋਇਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਗਊਸ਼ਾਲਾ 'ਚ ਨਹੀਂ ਹੋਇਆ ਜੀ, ਇਹ ਸਾਰੇ ਫਗਵਾੜੇ 'ਚ ਜਿਹੜੀ ਅੱਜ ਪਹਿਲੀ ਵਾਰ ਜ਼ਿਆਦਾ ਬਾਰਿਸ਼ ਹੋਈ ਆ, ਉਹਦੇ ਕਰਕੇ ਸਾਰੇ ਫਗਵਾੜੇ 'ਚ ਪਾਣੀ ਹੋਇਆ। ਦੇਖੋ ਤੁਸੀਂ, ਸਿਨੇਮਾ ਰੋਡ ਤੇ ਅੱਜ ਤੋਂ 10 ਸਾਲ ਪਹਿਲਾਂ ਕਦੀ ਵੀ ਪਾਣੀ ਨਹੀਂ ਆਉਂਦਾ ਹੁੰਦਾ ਸੀ। ਹਾਈਵੇ ਦਾ ਪਾਣੀ ਸਾਡੇ ਸਿਨੇਮਾ ਰੋਡ ਤੇ ਆਉਂਦਾ, ਸਿਨੇਮਾ ਰੋਡ ਦਾ ਪਾਣੀ ਤੋਂ ਗਊਸ਼ਾਲਾ ਰੋਡ ਨੂੰ ਜਾਂਦਾ ਆ ਜਾਂ ਗਊਸ਼ਾਲਾ ਉਧਰੋਂ ਸਾਰਾ ਪਾਣੀ ਆਉਂਦਾ ਆ ਤੇ ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੁੰਦਾ। ਔਰ ਇਸ ਵਾਰ ਵੀ ਹੋਇਆ ਆ ਕਿ ਅਸੀਂ ਬੇਨਤੀ ਕੀਤੀ ਸੀ ਆਪਣੇ ਐਮਪੀ ਸਾਹਿਬ ਚੱਬੇਵਾਲ ਜੀ ਨੂੰ, ਥੋੜੇ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਕਿਹਾ ਸੀ ਕਿ ਇਹ ਜਿਹੜਾ ਹਾਈਵੇ ਦਾ ਪਾਣੀ ਹੈ, ਇਹਦਾ ਕੋਈ ਹੱਲ ਕੀਤਾ ਜਾਵੇ ਕਿ ਸਾਡੇ ਦੁਕਾਨਦਾਰਾਂ ਦਾ ਨੁਕਸਾਨ ਨਾ ਹੋਏ। ਉਹੀ ਗੱਲ ਹੋਈ ਹੈ ਜੀ। ਉਹ ਸਾਨਾ ਦੇਖੋ ਵੀ ਬਾਜ਼ਾਰ ਦੇ ਵਿੱਚ ਹੁਣ ਕਿੰਨਾ ਪਾਣੀ ਹੈ, ਦੁਕਾਨਾਂ ਤੇ ਆਏ ਆ। ਅਸੀਂ ਸਵੇਰ ਦੇ 5 ਵਜੇ ਤੱਕ ਸਵੇਰ ਦੇ ਆਏ ਆ, ਅਸੀਂ ਆਪ ਪਾਣੀ ਯਾਨੀ ਕਿ ਕੱਢਦੇ ਪਏ ਆ। ਤੇ ਦੇਖੋ ਹਾਲਾਤ ਬਹੁਤ ਮਾੜੇ ਆ ਫਗਵਾੜੇ ਸ਼ਹਿਰ ਦੇ। ਸਾਡਾ ਮੇਨ ਮਾਰਕੀਟ ਆ ਸਿਨੇਮਾ ਰੋਡ ਔਰ ਗਊਸ਼ਾਲਾ ਰੋਡ, ਇਹਦੇ ਵਿੱਚ ਹਰ ਸਾਲ ਹੀ ਲੋਕਾਂ ਦਾ ਨੁਕਸਾਨ ਹੁੰਦਾ, ਦੁਕਾਨਦਾਰ ਵੀਰਾਂ ਦਾ। ਅਸੀਂ ਬੇਨਤੀ ਕੀਤੀ ਸੀ ਕਿਉਂਕਿ ਦੁਕਾਨਦਾਰ ਵਪਾਰੀ ਵਰਗ ਆ, ਉਹ ਨਾ ਤਾਂ ਉਹਨਾਂ ਕੋਲ ਟਾਈਮ ਹੈ ਪ੍ਰੋਟੈਸਟ ਕਰਨ ਦਾ, ਨਾ ਅਸੀਂ ਕਰ ਸਕਦੇ ਹਾਂ। ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਕਿ ਇਹਦਾ ਹੱਲ ਕੀਤਾ ਜਾਵੇ, ਜਿਹੜਾ ਹਾਈਵੇ ਦਾ ਪਾਣੀ ਸਾਡੇ ਬਾਜ਼ਾਰਾਂ 'ਚ ਆਉਂਦਾ ਉਹਨੂੰ ਰੋਕਿਆ ਜਾਵੇ ਉਹਦੇ ਨਾਲ, ਕਿਉਂਕਿ ਬਾਜ਼ਾਰ ਜੇ ਹਾਈਵੇ ਦਾ ਪਾਣੀ ਰੁਕੇਗਾ ਤੇ ਬਾਜ਼ਾਰ ਦੇ ਪਾਣੀ ਨਹੀਂ ਆਵੇਗਾ। ਇਸ ਕਰਕੇ ਸਾਡੀ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਵੇ। ਹਰੇਕ ਸਾਲ ਅਸੀਂ ਬੇਨਤੀ ਕਰਦੇ ਹਾਂ, ਆਉਂਦੀਆਂ ਰਹਿੰਦੀਆਂ ਸਰਕਾਰਾਂ, ਜਾਂਦੀਆਂ ਰਹਿੰਦੀਆਂ ਸਰਕਾਰਾਂ, ਪਰ ਕਿਸੇ ਨੇ ਵੀ ਇਹਦਾ ਪੁਖਤਾ ਇੰਤਜ਼ਾਮ ਨਹੀਂ ਕੀਤਾ। ਅਸੀਂ ਹੱਥ ਜੋੜ ਕੇ ਹਰੇਕ ਵਾਰੀ ਬੇਨਤੀ ਕਰਦੇ ਹਾਂ, ਇਸ ਵਾਰ ਵੀ ਬੇਨਤੀ ਕਰਦੇ ਹਾਂ ਕਿ ਸਾਡਾ ਹੱਲ ਕੀਤਾ ਜਾਵੇ ਔਰ ਸਾਰੇ ਦੁਕਾਨਦਾਰਾਂ ਦਾ ਜਿਹੜਾ ਨੁਕਸਾਨ ਹੋਇਆ ਹੈ, ਚਲੋ ਉਹ ਤਾਂ ਹੋਣਾ ਹੀ ਹੈ ਜੀ, ਤੇ ਪਰ ਅੱਗੇ ਤੋਂ ਉਹਦਾ ਬਚਾਅ ਕਰਨ ਲਈ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ ਕਿ ਇਹਦਾ ਹੱਲ ਕੀਤਾ ਜਾਵੇ।